ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ। ਤੇ ਅੱਜ ਕਾਫੀ ਦਿਨਾਂ ਬਾਅਦ ਜਿਹੜੀ ਆ ਉਹ ਮੈਂ ਵੀਡੀਓ ਬਣਾ ਰਹੀ ਹਾਂ, ਕਿਉਂਕਿ ਠੰਡ ਦਾ ਮੌਸਮ ਸੀਗਾ ਤੇ ਇੱਕ ਦਿਨ ਬਹੁਤ ਛੋਟੇ ਸੀਗੇ, ਕੰਮ ਦੇ ਵਿੱਚ ਇੰਨਾ ਜ਼ਿਆਦਾ ਬਿਜੀ ਸੀਗਾ ਕਿ ਨਾ ਤਾਂ ਮੈਂ ਸਕਿਨ ਕੇਅਰ ਜਿਹੜੀ ਰੂਟੀਨ ਆ ਫੋਲੋ ਕਰ ਪਾ ਰਹੀ ਸੀ ਤੇ ਨਾ ਹੀ ਤੁਹਾਡੇ ਨਾਲ ਕੋਈ ਮੈਂ ਵੀਡੀਓ ਸ਼ੇਅਰ ਕਰ ਪਾ ਰਹੀ ਸੀਗੀ। ਤੇ ਹੁਣ ਜੀ ਟਾਈਮ ਕੱਢ ਕੇ ਦੂਸਰੇ ਤੀਸਰੇ ਦਿਨ ਵੀਡੀਓ ਜ਼ਰੂਰ ਆਇਆ ਕਰੇਗੀ ਤੇ ਹੌਲੀ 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 ਅਸੀਂ ਜਿਹੜਾ ਰੈਗੂਲਰ ਵੀ ਹੋ ਜਾਵਾਂਗੇ। ਤੇ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਜਿਹੜੀ ਹੈ ਸਕਿਨ ਕੇਅਰ ਬਾਰੇ ਜਿਹੜਾ ਵਾ ਉਹ ਟੌਪਿਕ ਸ਼ੇਅਰ ਕਰਨ ਜਾ ਰਹੀ ਹਾਂ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹੀ ਕਰੀਮ ਜਿਹੜੀ ਬਣਾ ਕੇ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੀ ਕਿ ਜਿਹੜੀ ਸਾਡੀ ਸਕਿਨ ਵਾਸਤੇ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਹੈ। ਜਿਹੜਾ ਸਾਡੇ ਸਕਿਨ ਦੇ ਉੱਤੇ ਕੋਲੇਜਨ ਹੁੰਦਾ ਹੈ, ਜਿਹੜਾ ਏਜ ਦੇ ਨਾਲ ਜਿਹੜਾ ਵਾ ਸਾਡੇ ਜਿਹੜਾ ਫੇਸ ਦਾ ਇਫੈਕਟ ਵਾ ਹੌਲੀ ਹੌਲੀ ਜਿਹੜਾ ਵਾ ਉਹ ਡਾਊਨ ਹੋਣਾ ਸ਼ੁਰੂ ਹੋ ਜਾਂਦਾ ਹੈ, ਸਾਡਾ ਗਲੋ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈ, ਸਾਡੇ ਸਕਿਨ ਦੇ ਉੱਤੇ ਜਿਹੜਾ ਨੈਚੁਰਲ ਮੋਇਸਚਰ ਮੋਇਸਚਰ ਬਣਦਾ ਹੈ ਉਹ ਹੋਣਾ ਖਤਮ ਹੋ ਜਾਂਦਾ ਹੈ, ਸਾਡੀ ਸਕਿਨ ਜਿਹੜੀ ਆ ਉਹ ਡਲ ਜੀ ਬੁੱਢੀ ਬੁੱਢੀ ਜਿਹੜੀ ਲੱਗਣੀ ਸ਼ੁਰੂ ਹੋ ਜਾਂਦੀ ਆ। ਤੇ ਉਹ ਅਸੀਂ ਕਿਸ ਤਰੀਕੇ ਦੇ ਨਾਲ ਜਿਹੜਾ ਕੋਲੇਜਨ ਵਾ ਉਹਨੂੰ ਫੇਰ ਰੀਜਨਰੇਟ ਕਿਸ ਤਰੀਕੇ ਦੇ ਨਾਲ ਕਰ ਸਕਦੇ ਆ, ਅੱਜ ਮੈਂ ਉਹ ਤੁਹਾਡੇ ਨਾਲ ਇਹ ਜਿਹੜੀ ਆ ਉਹ ਵੀਡੀਓ ਸ਼ੇਅਰ ਕਰਾਂਗੀ ਤੇ ਅਜਿਹੀ ਕਰੀਮ ਬਣਾ ਕੇ ਦੱਸਾਂਗੀ ਜਿਹੜੇ ਕਿ ਸਾਡੇ ਸਕਿਨ ਦੇ ਉੱਤੇ ਮੋਇਸਚਰ ਬਣਾ ਕੇ ਰੱਖਦੀ ਆ। ਸਾਡੇ ਸਕਿਨ ਦੇ ਉੱਤੇ ਜਿੱਦਾਂ ਹੁਣ ਸਰਦੀਆਂ ਦੇ ਨਾਲ ਸਾਡੀ ਸਕਿਨ ਬਿਲਕੁਲ ਡਰਾਈ ਜੀ ਹੋ ਗਈ ਆ, ਸਨ ਟੈਨ ਵੀ ਹੋ ਗਈ ਆ, ਕਿਉਂਕਿ ਅਸੀਂ ਧੁੱਪ ਦੇ ਵਿੱਚ ਜ਼ਿਆਦਾ ਬਹੁਤ ਜ਼ਿਆਦਾ ਬੈਠੇ ਆ ਤੇ ਧੁੱਪ ਦੇ ਨਾਲ ਸਾਡਾ ਸਕਿਨ ਜਿਹੜੀ ਆ ਉਹ ਡਲ ਤੇ ਡਾਰਕ ਡਾਰਕ ਹੋ ਗਈ ਆ। ਤੇ ਇਹ ਜਿਹੜੀ ਡੈੱਡ ਸਕਿਨ ਵਾ ਉੱਪਰੋਂ ਰਿਮੂਵ ਕਰਨ ਵਾਸਤੇ ਅੱਜ ਮੈਂ ਤੁਹਾਡੇ ਨਾਲ ਜਿਹੜੀ ਕਰੀਮ ਬਣਾਵਾਂਗੀ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੀ। ਤੇ ਬਿਲਕੁਲ ਹੀ ਸੌਖੇ ਤਰੀਕੇ ਦੇ ਨਾਲ ਜਿਹੜੀ ਉਹ ਕਰੀਮ ਬਣ ਜਾਂਦੀ ਹੈ, ਕਿਉਂਕਿ ਹੁਣ ਜਿਹੜੀ ਸਕਿਨ ਕੇਅਰ ਵਾ ਉਹ ਮੈਂ ਵੀ ਫੋਲੋ ਕਰਾਂਗੀ ਤੇ ਜੋ ਜੋ ਮੈਂ ਫੋਲੋ ਕਰਾਂਗੀ ਮੇਰੇ ਨਾਲ ਤੁਸੀਂ ਜਿਹੜਾ ਉਹ ਫੋਲੋ ਕਰਦੇ ਰਹੋ। ਤੇ ਅੱਜ ਜਿਹੜੀ ਕਰੀਮ ਬਣਾਉਣ ਜਾ ਰਹੀ ਹਾਂ ਉਹ ਬਹੁਤ ਹੀ ਆਸਾਨ ਆ ਤੇ ਹਰ ਘਰ ਦੇ ਵਿੱਚ ਇਹ ਚੀਜ਼ਾਂ ਅਵੇਲੇਬਲ ਹੁੰਦੀਆਂ ਨੇ ਮੋਸਟਲੀ, ਜਿਹਦੇ ਤੋਂ ਅਸੀਂ ਇਹ ਕਰੀਮ ਤਿਆਰ ਕਰ ਲਾਂਗੇ। ਜਸਟ ਇੱਕ ਦੋ ਚੀਜ਼ਾਂ ਦੇ ਨਾਲ ਜਿਹੜੀ ਕਰੀਮ ਬਣ ਕੇ ਤਿਆਰ ਹੋ ਜਾਂਦੀ ਹੈ। ਇਹ ਬਿਲਕੁਲ ਹੀ ਜਿਹੜੀ ਆ ਕੈਮੀਕਲ ਫ੍ਰੀ ਹੁੰਦੀ ਆ, ਇਹਦੇ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ। ਹਰ ਕੋਈ ਇਹਨੂੰ ਜਿਹੜਾ ਵਾ ਜੈਂਟਸ ਜਾਂ ਲੇਡੀਜ਼ ਕੋਈ ਵੀ, ਬੱਚੇ ਵੀ ਇਹਨੂੰ ਲਗਾ ਸਕਦੇ ਆ। ਤੇ ਇੱਕਦਮ ਤੁਹਾਡੇ ਜਿਹੜਾ ਫੇਸ ਤੁਹਾਨੂੰ ਪਿੰਕਿਸ਼ ਕਰ ਦਿੰਦੀ ਹੈ ਤੇ ਫੇਸ ਤੇ ਜਿਹੜਾ ਐਕਸਟਰਾ ਗਲੋ ਲਿਆਉਣ ਦਾ ਕੰਮ ਕਰਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਸਵੇਰੇ ਤੇ ਇੱਕ ਵਾਰੀ ਰਾਤ ਨੂੰ ਸੌਣ ਤੋਂ ਪਹਿਲਾਂ ਇਹਨੂੰ ਜ਼ਰੂਰ ਲਗਾਓ, ਫਿਰ ਤੁਸੀਂ ਆਪਣਾ ਸਵੇਰੇ ਫੇਸ ਦੇਖਿਓ ਕਿੰਨਾ ਜ਼ਿਆਦਾ ਇਫੈਕਟ ਆਉਂਦਾ ਹੈ। ਤੇ ਇੱਕ ਦੋ ਵਾਰੀ ਦੇ ਯੂਜ਼ ਵਿੱਚ ਜਿਨ੍ਹਾਂ ਦੀ ਸਕਿਨ ਬਿਲਕੁਲ ਡਰਾਈ ਹੋ ਗਈ ਹੈ, ਬਿਲਕੁਲ ਵੀ ਫੇਸ ਤੇ ਗਲੋ ਨਹੀਂ ਹੈਗਾ, ਉਹ ਸਕਿਨ ਦੇ ਉੱਤੇ ਗਲੋ ਆਉਣਾ, ਜਿਹੜਾ ਨੈਚੁਰਲ ਗਲੋ ਆ ਉਹ ਸ਼ੁਰੂ ਹੋ ਜਾਂਦਾ ਹੈ। ਤੇ ਕਿਸ ਤਰੀਕੇ ਦੇ ਨਾਲ ਤਿਆਰ ਕਰਨੀ ਆ ਆਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਹਦੇ ਵਾਸਤੇ ਸਭ ਤੋਂ ਪਹਿਲਾਂ ਅਸੀਂ ਜਿਹੜਾ ਵਾ ਉਹ ਕੱਚ ਦਾ ਬਾਉਲ ਲੈ ਲਿਆ। ਇਹਨੂੰ ਕੱਚ ਦੇ ਚੀਨੀ ਦੇ ਬਾਉਲ ਦੇ ਵਿੱਚ ਤੁਸੀਂ ਬਣਾਉਣਾ ਹੈ। ਮੈਂ ਚੀਨੀ ਦਾ ਬਾਉਲ ਲੈ ਲਿਆ ਤੇ ਇਹਨੂੰ ਖੁੱਲ੍ਹਾ ਬਾਉਲ ਲੈਣਾ ਹੈ, ਉਹਦੇ ਵਿੱਚ ਜਿਹੜੀ ਆਸਾਨੀ ਦੇ ਨਾਲ ਬਣਦੀ ਹੈ। ਇੱਕ ਲੈ ਲਿਆ ਤੁਸੀਂ ਸਪੂਨ ਤੇ ਇਹਦੇ ਵਿੱਚ ਅਸੀਂ ਜਿਹੜਾ ਵਾ ਜਿੰਨੀ ਵੀ ਤੁਸੀਂ ਕਰੀਮ ਬਣਾਉਣੀ ਆ ਉਸ ਦੇ ਅਕੋਰਡਿੰਗ ਤੁਸੀਂ ਐਲੋਵੇਰਾ ਜੈਲ ਲੈਣੀ ਆ। ਐਲੋਵੇਰਾ ਜੈਲ ਤੁਸੀਂ ਕਿਸੇ ਵੀ ਬ੍ਰਾਂਡ ਦੀ, ਕਿਸੇ ਵੀ ਕੰਪਨੀ ਦੀ ਲੈ ਸਕਦੇ ਹੋ, ਯੈਲੋ ਵਾਲੀ, ਵਾਈਟ, ਗ੍ਰੀਨ, ਜਿਹੜੀ ਵੀ ਤੁਹਾਡੇ ਕੋਲ ਅਵੇਲੇਬਲ ਆ।
ਤੇ ਮੈਂ ਜਿੰਨੀ ਕੁ ਕਰੀਮ ਬਣਾਉਣੀ ਆ, ਇਹਦੇ ਅਕੋਰਡਿੰਗ ਮੈਂ ਜਿਹੜੀ ਆ ਦੋ ਢਾਈ ਚਮਚ ਦੇ ਅਕੋਰਡਿੰਗ ਦੇਖੋ ਐਲੋਵੀਰਾ ਇਹਦੇ ਵਿੱਚ ਪਾ ਲਈ ਹੈ। ਤੇ ਹੁਣ ਅਸੀਂ ਇਹਦੇ ਵਿੱਚ ਕੀ ਪਾਵਾਂਗੇ? ਇਹਦੇ ਵਿੱਚ ਮੈਂ ਪਾ ਰਹੀ ਹਾਂ ਕੈਸਟਰ ਆਇਲ। ਇਹਦੇ ਵਿੱਚ ਅਸੀਂ ਕੋਕੋਨਟ ਆਇਲ ਵੀ ਪਾ ਸਕਦੇ ਹਾਂ, ਬਟ ਕੋਕੋਨਟ ਆਇਲ ਜਿਸ ਤਰ੍ਹਾਂ ਜੇ ਸਰਦੀਆਂ ਦਾ ਮੌਸਮ ਹੈ ਤੇ ਉਹ ਜੰਮ ਜਾਂਦਾ ਹੈ, ਤੇ ਇਸ ਤਰੀਕੇ ਨਾਲ ਕਰੀਮ ਜਿਹੜੀ ਹੈ ਨਾ ਉਹ ਦਾਣੇਦਾਰ ਜਿਹੀ ਜੰਮੀ ਜੰਮੀ ਬਣ ਜਾਂਦੀ ਹੈ। ਤੇ ਗਰਮੀਆਂ ਦੇ ਵਿੱਚ ਜਿਹੜਾ ਵਾ ਉਹ ਬੈਸਟ ਹੈ, ਹਾਂ, ਕੋਕੋਨਟ ਆਇਲ ਜਿਹੜਾ ਉਹ ਪਿਘਲਿਆ ਰਹਿੰਦਾ ਹੈ, ਜੰਮਦਾ ਨਹੀਂ। ਤੇ ਹੁਣ ਤੁਸੀਂ ਜੇ ਪਾਉਣਾ ਹੈ ਤੁਸੀਂ ਪਾ ਸਕਦੇ ਹੋ, ਤੇ ਬਟ ਮੈਂ ਜਿਹੜਾ ਵਾ ਇਹਦੇ ਵਿੱਚ ਕੈਸਟਰ ਆਇਲ ਕੈਸਟਰ ਆਇਲ ਜਿਹੜਾ ਵਾ ਉਹ ਹਾਫ ਚਮਚ, ਜੇ ਦੋ ਚਮਚ ਤੁਸੀਂ ਐਲੋਵੇਰਾ ਜੈਲ ਪਾਈ ਹੈ ਤੇ ਆਲਮੋਸਟ ਹਾਫ ਚਮਚ ਦੇ ਤਕਰੀਬਨ ਤੁਸੀਂ ਇਹਦੇ ਵਿੱਚ ਕੈਸਟਰ ਆਇਲ ਪਾਉਣਾ, ਕਿਉਂਕਿ ਇਹ ਜਿਹੜਾ ਕੈਸਟਰ ਆਇਲ ਆ ਉਹ ਬਹੁਤ ਜ਼ਿਆਦਾ ਥਿੱਕ ਹੁੰਦਾ, ਤੇ ਇਸ ਕਰਕੇ ਮੈਂ ਹਾਫ ਚਮਚ ਕੈਸਟਰ ਆਇਲ ਪਾਇਆ ਹੈ। ਇਹਨਾਂ ਦੋਨਾਂ ਚੀਜ਼ਾਂ ਨੂੰ ਤੁਸੀਂ ਚੰਗੀ ਤਰੀਕੇ ਨਾਲ ਮਿਕਸ ਕਰ ਲੈਣਾ ਹੈ, ਬੀਟ ਕਰ ਲੈਣਾ ਹੈ। ਇੱਕ ਚੀਜ਼ ਹੋਰ, ਜੇ ਕੈਸਟਰ ਆਇਲ ਨਹੀਂ ਹੈਗਾ ਤੁਸੀਂ ਇਹਦੇ ਵਿੱਚ ਬਦਾਮਾਂ ਦਾ ਤੇਲ ਵੀ ਪਾ ਸਕਦੇ ਹੋ। ਤੇ ਬਦਾਮਾਂ ਦਾ ਤੇਲ, ਦੋ ਚਮਚ ਐਲੋਵੇਰਾ ਜੈਲ ਦੇ ਵਿੱਚ ਇੱਕ ਚਮਚ ਬਦਾਮਾਂ ਦਾ ਤੇਲ ਪਾਉਣਾ ਹੈ। ਜੇ ਤੁਸੀਂ ਇਹ ਕੈਸਟਰ ਆਇਲ ਅਰੰਡੀ ਦਾ ਤੇਲ ਲੈਂਦੇ ਹੋ ਤਾਂ ਇਹ ਸਿਰਫ ਹਾਫ ਚਮਚ, ਚੌਥਾ ਹਿੱਸਾ ਪਾਉਣਾ ਹੈ ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਬੀਟ ਕਰਨਾ ਹੈ। ਇੱਕ ਦੋ ਮਿੰਟ ਤੁਸੀਂ ਇਹਨੂੰ ਬੀਟ ਕਰੋਗੇ ਤਾਂ ਇਹ ਮਾਰਕੀਟ ਵਾਲੀ ਕਰੀਮ ਦੇ ਵਾਂਗ ਇੱਕ ਫਲਫੀ ਜਿਹਾ ਇਹਦਾ ਟੈਕਸਚਰ ਬਣ ਜਾਵੇਗਾ। ਤੇ ਕਰੀਮ ਦਾ ਟੈਕਸਚਰ ਇਹ ਤਾਂ ਹੀ ਬਣੇਗਾ ਜੇ ਇਹਨੂੰ ਚੰਗੀ ਤਰ੍ਹਾਂ ਬੀਟ ਕਰੋਗੇ। ਜੇ ਇਹਨੂੰ ਬੀਟ ਨਾ ਚੰਗੀ ਤਰ੍ਹਾਂ ਕਰੋਗੇ ਤਾਂ ਇਹ ਕਰੀਮ ਜਿਹੜੀ ਆ ਵਧੀਆ ਨਹੀਂ ਬਣੇਗੀ। ਤੇ ਇਹ ਤੁਹਾਡੇ ਜਿਹੜੇ ਫੇਸ ਉੱਤੇ ਰਿੰਕਲ, ਏਜ ਤੋਂ ਪਹਿਲਾਂ ਜਿਹੜੇ ਰਿੰਕਲ ਪੈਣੇ ਸ਼ੁਰੂ ਹੋ ਜਾਂਦੇ ਨੇ, ਰਿੰਕਲ ਆਉਣ ਦਾ ਕਾਰਨ ਕੀ ਆ? ਡਰਾਈਨੈਸ। ਜਿੰਨੀ ਸਕਿਨ ਤੁਹਾਡੀ ਡਰਾਈ ਹੋਵੇਗੀ ਓਨੀ ਜਲਦੀ ਤੁਹਾਡੇ ਫੇਸ ਤੇ ਰਿੰਕਲ ਪੈਣਗੇ, ਤੇ ਪਲੱਸ ਨਾਲ ਤੁਹਾਡੇ ਫੇਸ ਤੇ ਜਿਹੜੀਆਂ ਛਾਈਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਦਾਗ ਧੱਬੇ, ਚਟਾਕ, ਇੱਥੇ ਇੱਥੇ ਕੋਈ ਦਾਗ ਧੱਬੇ, ਛਾਈਆਂ ਦੇ ਨਿਸ਼ਾਨ, ਕੁਛ ਵੀ ਪ੍ਰੋਬਲਮ ਆ, ਉਹ ਸਾਰੀਆਂ ਚੀਜ਼ਾਂ ਨੂੰ ਇਹ ਕੰਟਰੋਲ ਕਰੇਗੀ। ਤੇ ਇਹਨੂੰ ਚੰਗੀ ਤਰੀਕੇ ਨਾਲ ਬੀਟ ਕਰਨਾ ਹੈ। ਇਹ ਦੇਖੋ, ਬੀਟ ਕੀਤਾ ਤੇ ਇਹ ਵਾਈਟ ਵਾਈਟ ਕਿੰਨਾ ਵਧੀਆ ਇਹ ਟੈਕਸਚਰ ਬਣ ਕੇ ਤਿਆਰ ਹੋ ਗਿਆ। ਇਹਨੂੰ ਅਸੀਂ ਅਜੇ ਹੋਰ ਬੀਟ ਕਰਾਂਗੇ ਤੇ ਇਸ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਇੱਕ ਚੀਜ਼ ਐਡ ਕਰਾਂਗੇ ਜਿਹੜੀ ਕਿ ਸਾਡੇ ਫੇਸ ਤੇ ਰੈਡਨੈਸ ਲਿਆਉਣ ਦਾ ਕੰਮ ਕਰਦੀ ਹੈ। ਸਾਡੀ ਸਕਿਨ, ਜਿਹੜੇ ਸਾਡੇ ਫੇਸ ਤੇ ਕੋਲੇਜਨ ਜਿਹੜਾ ਖਤਮ ਹੋ ਗਿਆ ਉਹਨੂੰ ਰੀਜਨਰੇਟ, ਦੁਬਾਰਾ ਜਿਹੜੀ ਸਾਡੀ ਸਕਿਨ ਦੇ ਉੱਤੇ ਜਿਹੜੀ ਖੂਬਸੂਰਤੀ ਵਧਾਉਣ ਦਾ ਕੰਮ ਕਰਦੇ ਆ, ਉਹ ਹੈ ਜੀ ਇਹ ਦੇਖੋ ਬੀਟਰੂਟ, ਚੁਕੰਦਰ ਦਾ ਜੂਸ। ਇਹਦੇ ਵਿੱਚ ਅਸੀਂ ਪੰਜ ਸੱਤ ਡ੍ਰੌਪਸ ਚੁਕੰਦਰ, ਮੈਂ ਛੋਟਾ ਜਿਹਾ ਪੀਸ ਲੈ ਕੇ ਉਹਨੂੰ ਗ੍ਰਾਈਂਡ ਕਰਕੇ ਜੂਸ ਕੱਢ ਲਿਆ ਸੀ, ਤੇ ਪੰਜ ਸੱਤ ਡ੍ਰੌਪਸ ਹੀ ਤੁਸੀਂ ਇਹਦੇ ਵਿੱਚ ਪਾਉਣੀਆਂ ਨੇ। ਇਹ ਦੇਖੋ ਮੈਂ ਐਡ ਕਰ ਲਿਆ ਤੇ ਇਹਨੂੰ ਹੁਣ ਤੁਸੀਂ ਚੰਗੀ ਤਰੀਕੇ ਨਾਲ ਮਿਕਸ ਕਰ ਲੈਣਾ ਹੈ।
ਤੇ ਇੱਕ ਬਹੁਤ ਹੀ ਵਧੀਆ ਕਰੀਮ ਬਣ ਕੇ ਤਿਆਰ ਹੋ ਜਾਂਦੀ ਹੈ। ਇਹਨੂੰ ਤੁਸੀਂ ਬਣਾ ਕੇ ਅੱਠ ਦਸ ਦਿਨ ਲਈ ਸਟੋਰ ਕਰ ਸਕਦੇ ਹੋ, ਉਸ ਤੋਂ ਬਾਅਦ ਫਿਰ ਤੁਸੀਂ ਬਣਾ ਲਓ, ਕਿਉਂਕਿ ਜਿਹੜੀ ਚੀਜ਼ ਫਰੈਸ਼ ਆ ਉਹ ਫਰੈਸ਼ ਹੀ ਆ। ਤੇ ਜਦੋਂ ਇਹ ਚੀਜ਼ਾਂ ਜਿਹੜੀਆਂ ਵਾ ਉਹ ਕੈਮੀਕਲ ਬੇਸ ਨਹੀਂ ਹੁੰਦੀਆਂ, ਇਸ ਕਰਕੇ ਇਹ ਜਲਦੀ ਖਰਾਬ ਹੋ ਜਾਂਦੀਆਂ ਨੇ। ਤੇ ਇਹਨਾਂ ਵਿੱਚ ਬਣਾਉਣ ਦਾ ਕੋਈ ਟਾਈਮ ਨਹੀਂ ਲੱਗਦਾ, ਜਸਟ ਪੰਜ ਸੱਤ ਮਿੰਟ ਲੱਗਦੇ ਨੇ। ਤੇ ਪੰਜ ਸੱਤ ਮਿੰਟ ਵਿੱਚ ਅਸੀਂ ਇੱਕ ਹਫ਼ਤੇ ਦੀ ਇਹ ਬਣਾ ਲਓ ਤੇ ਫਿਰ ਤੁਸੀਂ ਇਹਦੀ ਜਿਹੜੀ ਆ ਫਰੈਸ਼ ਕਰੀਮ ਤਿਆਰ ਕਰ ਲਓ। ਤੇ ਇਹਦਾ ਕਲਰ ਦੇਖੋ ਕਿੰਨਾ ਸੋਹਣਾ ਇਹਦਾ ਕਲਰ ਬਣ ਕੇ ਤਿਆਰ ਹੋਇਆ ਹੈ। ਜਦੋਂ ਤੁਸੀਂ ਆਪਣੇ ਫੇਸ ਤੇ ਲਗਾਓ, ਇਹ ਨਾ ਸਮਝਣਾ ਕਿ ਇਸ ਤਰੀਕੇ ਦਾ ਜਿਹੜਾ ਫੇਸ ਤੁਹਾਡਾ ਕਲਰ ਉੱਪਰ ਲੱਗੇਗਾ। ਬਿਲਕੁਲ ਐਨ ਸਮੂਥ ਜਿਹੀ ਕਰੀਮ ਬਣ ਕੇ ਤਿਆਰ ਹੁੰਦੀ ਹੈ। ਜਿਹੜਾ ਅਸੀਂ ਕੈਸਟਰ ਆਇਲ ਇਹਦੇ ਵਿੱਚ ਪਾਇਆ ਹੈ ਉਹ ਬਹੁਤ ਥਿੱਕ ਹੁੰਦਾ ਹੈ ਤੇ ਇੱਕਦਮ ਜੈ ਜਿਹੜਾ ਵਾ ਜੈਲੀ ਜਿਹੀ ਟਾਈਪ ਹੁੰਦਾ ਹੈ ਤੇ ਉਹ ਸਾਡੇ ਫੇਸ ਤੇ ਮੋਇਸਚਰ ਲਿਆਉਣ ਦਾ ਕੰਮ ਕਰਦਾ ਹੈ। ਤੇ ਹਾਂਜੀ, ਇਹ ਦੇਖੋ ਸਾਡੀ ਕਰੀਮ ਜਿਹੜੀ ਆ ਫਲਫੀ ਫਲਫੀ ਬਣ ਕੇ ਬਿਲਕੁਲ ਤਿਆਰ ਆ। ਤੇ ਹੁਣ ਮੈਂ ਤੁਹਾਨੂੰ ਇਹਨੂੰ ਫੇਸ ਤੇ ਕਿੰਨੀ ਕੁ ਲਗਾਣੀ ਹੈ, ਜਸਟ ਇੰਨੀ ਕੁ ਲਗਾਣੀ ਹੈ, ਇੰਨੀ ਕੁ। ਤੁਸੀਂ ਇਸ ਤਰੀਕੇ ਨਾਲ ਆਪਣੇ ਫੇਸ ਤੇ ਲਗਾ ਲਈ। ਬਿਲਕੁਲ ਤੁਹਾਡੇ ਫੇਸ ਤੇ ਅਬਜ਼ੌਰਬ ਹੋ ਜਾਵੇਗੀ। ਇੱਕਦਮ ਤੁਹਾਨੂੰ ਜਿਹੜੀ ਹੈ ਮਾਰਕੀਟ ਬੇਸ ਵਾਲੀ ਜਿਹੜੀਆਂ ਮਹਿੰਗੀਆਂ ਤੁਸੀਂ ਕਰੀਮਾਂ ਖਰੀਦਦੇ ਹੋ, ਉਹਦੇ ਵਾਂਗ ਹੀ ਇਹਦਾ ਟੈਕਸਚਰ ਲੱਗਦਾ ਹੈ ਤੇ ਤੁਹਾਡੇ ਫੇਸ ਨੂੰ ਇੱਕਦਮ ਸ਼ਾਈਨੀ ਬਣਾ ਦਿੰਦੀ ਹੈ। ਬੀਟਰੂਟ ਤੁਹਾਡੇ ਸਕਿਨ ਵਾਸਤੇ ਬਹੁਤ ਹੀ ਵਧੀਆ ਹੈ। ਤੁਸੀਂ ਇਹਨੂੰ ਸੈਲਡ ਦੇ ਤੌਰ ਤੇ ਖਾ ਵੀ ਸਕਦੇ ਹੋ, ਇਹਦਾ ਜੂਸ ਬਣਾ ਕੇ ਪੀ ਸਕਦੇ ਹੋ ਤੇ ਕਰੀਮ ਬਣਾ ਕੇ ਜਾਂ ਇਹਦਾ ਪੈਕ ਬਣਾ ਕੇ ਤੁਸੀਂ ਆਪਣੇ ਫੇਸ ਤੇ ਲਗਾ ਵੀ ਸਕਦੇ ਹੋ। ਇਹ ਦੇਖੋ, ਇੱਕਦਮ ਤੁਹਾਡੇ ਫੇਸ ਦੇ ਉੱਤੇ ਰਚ ਗਈ ਹੈ, ਅਬਜ਼ੌਰਬ ਹੋ ਗਈ ਹੈ ਤੇ ਤੁਹਾਡੇ ਫੇਸ ਤੇ ਕਿੰਨਾ ਗਲੋ ਆ ਜਾਂਦਾ ਹੈ। ਨੈਚੁਰਲ ਗਲੋ, ਮਿੰਟਾਂ ਸਕਿੰਟਾਂ 'ਚ ਇਨਸਟੈਂਟ ਗਲੋ। ਤੇ ਇਸ ਤਰੀਕੇ ਦੀ ਕਰੀਮ ਬਣਾ ਕੇ ਤੁਸੀਂ ਵੀ ਆਪਣੇ ਫੇਸ ਤੇ ਲਗਾਓ ਤੇ ਇਹਦੇ ਜਿਹੜੇ ਹੰਡਰਡ ਪਰਸੈਂਟ ਰਿਜ਼ਲਟ ਨੇ ਤੇ ਬੈਸਟ ਰਿਜ਼ਲਟ ਨੇ। ਤੁਸੀਂ ਇੱਕ ਵਾਰੀ ਯੂਜ਼ ਕਰਕੇ ਤਾਂ ਦੇਖਿਓ ਤੇ ਫਿਰ ਤੁਸੀਂ ਕਮੈਂਟ ਬਾਕਸ ਵਿੱਚ ਆਪ ਦੱਸਣਾ ਕਿ ਇਹਦਾ ਜਿਹੜੇ ਇਫੈਕਟ ਵਾ ਤੁਹਾਨੂੰ ਕਿਸ ਤਰੀਕੇ ਦੇ ਲੱਗੇ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਇਹਨੂੰ ਤੁਸੀਂ ਜਿਹੜਾ ਆਪਣੇ ਹੱਥਾਂ ਤੇ ਵੀ ਲਗਾ ਸਕਦੇ ਹੋ, ਕਈਆਂ ਦੇ ਹੱਥ ਡਰਾਈ ਹੋ ਜਾਂਦੇ ਨੇ, ਬਾਜੂ ਤੇ, ਬਾਡੀ ਦੇ ਕਿਸੇ ਵੀ ਪਾਰਟ ਤੇ ਲਗਾ ਸਕਦੇ ਹੋ। ਦੇਖੋ, ਇੱਕ ਮਿੰਟ ਦੇ ਵਿੱਚ ਹੀ ਜਿਹੜੀ ਆ ਐਨ ਸੈੱਟ ਹੋ ਜਾਂਦੀ ਆ। ਤੇ ਮਿਲਦੇ ਆ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਤੇ ਬੈਨੀਫੀਸ਼ੀਅਲ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।